ਉਹ ਡਰੀ ਜਾਂਦੇ ਆ ਹੁਣ, ਕਿਉਂਕਿ ਹੁਣ ਪਰਚੇ ਪੈਣਗੇ। ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ। ਹੁਣ ਡਰੀ ਜਾਂਦੇ ਆ ਕੀ ਬਣੂਗਾ। ਮੈਂ ਤੁਹਾਨੂੰ ਦੱਸਿਆ, ਇੱਕ ਵੇਲਾ ਹੋ ਗਿਆ, ਦੂਜਾ ਹੋ ਜਾਊਗਾ। ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ 'ਚ ਕਿੰਨੇ ਪਰਸੈਂਟ ਖੋਟ ਹੈ, ਇਹਦਾ ਦਿਲ ਕਿੰਨਾ ਬੇਈਮਾਨ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ, ਵੀ ਲਾ ਲਾ ਕੇ ਚੈੱਕ ਕਰੀਏ ਯਾਰ। ਕਮਾਲ ਹੈ ਯਾਰ, ਪੰਜਾਬੀਆਂ ਨੇ ਮੌਕਾ ਦੇਤਾ, ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਚਾ ਨਹੀਂ ਪਾਏ, ਪਚਾ ਨਹੀਂ ਪਾਏ, ਲੁੱਟਣ ਚ ਲੁੱਟਣ ਵੱਲ ਨੂੰ ਪੈ ਗਏ। ਕਿੱਧਰੋਂ ਵੱਧ ਲੁੱਟ ਹੁੰਦੀ ਹੈ। ਮੈਂ ਇੱਥੇ ਕਿਰਾਏ ਤੇ ਘਰ ਲੈ ਲਿਆ, ਕਿਉਂਕਿ ਮੈਂ ਕਿਰਾਏ ਤੇ ਹੀ ਲੈ ਸਕਦਾ, ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ, ਕਿਉਂਕਿ ਮੈਂ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ। ਸੋ ਮੈਂ ਹਫ਼ਤੇ ਚੋਂ ਦੋ ਤਿੰਨ ਦਿਨ ਇੱਥੇ ਰਿਹਾ ਕਰੂੰਗਾ, ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ, ਮੰਗਲਵਾਰ, ਬੁੱਧਵਾਰ ਜਾਂ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ। ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਦੁਆਰ ਤੇ ਇੱਥੇ ਜਲੰਧਰ ਚ ਆ ਕੇ ਬੈਠਿਆ ਕਰੂਗੀ। ਆਹ ਇਲਾਕੇ ਦੇ, ਮਾਝੇ ਦੇ, ਦੁਆਬੇ ਦੇ ਸਾਰੇ ਕੰਮ ਕਰਾਂਗੇ। ਆਪਣਾ ਬਟਨ ਜਿਹੜਾ ਮਸ਼ੀਨ 'ਚ ਪੰਜ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ, ਆਉਣਾ ਪਹਿਲੇ ਨੰਬਰ ਤੇ। ਸੋ ਇਸ ਪਰਿਵਾਰ ਨੇ ਬਹੁਤ ਸੇਵਾ ਪਹਿਲਾਂ ਵੀ ਕੀਤੀ ਹੈ। ਇਹ ਪਰਿਵਾਰ ਤੁਹਾਡੇ ਜਾਣਿਆ ਪਛਾਣਿਆ, ਇੱਥੇ ਹੀ ਰਹਿਣ ਵਾਲੇ ਨੇ। ਇਹ ਕਿਸੇ ਨਸ਼ਿਆਂ ਦੇ ਕਾਰੋਬਾਰ 'ਚ ਨਹੀਂ ਹੈਗੇ, ਇਹਨਾਂ ਦਾ ਕਿਸੇ ਬੱਸਾਂ 'ਚ ਹਿੱਸਾ ਨਹੀਂ, ਇਹਨਾਂ ਦਾ ਢਾਬਿਆਂ 'ਚ ਹਿੱਸਾ ਨਹੀਂ। ਇਹਨਾਂ ਦਾ ਹਿੱਸਾ ਹੈ ਤਾਂ ਜਲੰਧਰ ਵੈਸਟ ਦੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਕਿਤੇ ਹਿੱਸਾ ਨਹੀਂ। ਉਹ ਡਰੀ ਜਾਂਦੇ ਆ ਹੁਣ, ਕਿਉਂਕਿ ਹੁਣ ਪਰਚੇ ਪੈਣਗੇ। ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ। ਹੁਣ ਡਰੀ ਜਾਂਦੇ ਆ ਕੀ ਬਣੂਗਾ। ਮੈਂ ਤੁਹਾਨੂੰ ਦੱਸਿਆ, ਇੱਕ ਵੇਲਾ ਹੋ ਗਿਆ, ਦੂਜਾ ਹੋ ਜਾਊਗਾ, ਠੀਕ ਹੈ ਨਾ। ਗਲਤ ਬੰਦੇ, ਮੈਂ ਦੇਖੋ ਮੈਂ ਕਹਿਣਾ ਚਾਹੁੰਦਾ, ਮੀਡੀਆ ਖੜਾ ਸਾਰਾ, ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਬਣ ਜੇ, ਅੱਜ ਕੱਲ੍ਹ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ, ਉਹ ਇੱਥੇ ਲੱਗ ਜਾਂਦੀ ਹੈ, ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ, ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ। ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ 'ਚ ਕਿੰਨੇ ਪਰਸੈਂਟ ਖੋਟ ਹੈ, ਇਹਦਾ ਦਿਲ ਕਿੰਨਾ ਬੇਈਮਾਨ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ, ਵੀ ਲਾ ਲਾ ਕੇ ਚੈੱਕ ਕਰੀਏ ਯਾਰ। ਕਮਾਲ ਹੈ ਯਾਰ, ਪੰਜਾਬੀਆਂ ਨੇ ਮੌਕਾ ਦੇਤਾ, ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਚਾ ਨਹੀਂ ਪਾਏ, ਪਚਾ ਨਹੀਂ ਪਾਏ, ਲੁੱਟਣ ਚ ਲੁੱਟਣ ਵੱਲ ਨੂੰ ਪੈ ਗਏ। ਕਿੱਧਰੋਂ ਵੱਧ ਲੁੱਟ ਹੁੰਦੀ ਹੈ। ਸੋ ਪੈਸਾ ਨਾਲ ਨਹੀਂ ਜਾਣਾ, ਜਿਤਨੇ ਮਰਜ਼ੀ ਇਕੱਠੇ ਕਰ ਲੋ। ਆ ਕਹਿ ਦਿਓ ਉਹਨਾਂ ਨੂੰ ਕਿ ਭਗਵੰਤ ਮਾਨ ਆਇਆ ਸੀ, ਉਹ ਐਂ ਕਹਿੰਦਾ ਸੀ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ।
ਸੋ ਜਿਹੜਾ ਤੁਹਾਡਾ ਜੋਸ਼ ਹੈ, ਤੁਹਾਡਾ ਜੋਸ਼ ਦੇਖ ਕੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਵੱਲੋਂ ਵੀ ਇਹੀ ਸੁਨੇਹਾ ਹੈ ਕਿ ਜਲੰਧਰ ਵਾਲਿਓ, ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣਗੇ ਤਾਂ ਉਹਨਾਂ ਨੂੰ ਸਕੂਨ ਮਿਲੂਗਾ ਕਿ ਮੈਂ ਇੱਕ ਪਾਰਟੀ ਬਣਾਈ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਵੱਧ ਫੁੱਲ ਰਹੀ ਹੈ ਤੇ ਆਪਣੀ ਉਹ ਸੀਟ ਹੈ, ਆਪੇ ਹੀ ਰੱਖਣੀ ਹੈ। ਤੇ ਝਾੜੂ ਦਾ ਚੋਣ ਨਿਸ਼ਾਨ ਆਪਣੇ ਦੋਸਤਾਂ ਮਿੱਤਰਾਂ ਨੂੰ, ਹੋ ਸਕਦਾ ਘਰ ਘਰ ਮੈਂ ਨਾ ਪਹੁੰਚ ਸਕਾਂ, ਹੋ ਸਕਦਾ ਮੈਂ ਉਸ ਜਗ੍ਹਾ ਤੇ ਕਈ ਜਗ੍ਹਾ ਤੇ ਨਾ ਪਹੁੰਚ ਸਕਾਂ, ਪਰ ਇਹ ਨਾ ਸੋਚਿਓ ਕਿ ਜੇ ਭਗਵੰਤ ਮਾਨ ਆ ਜਾਂਦਾ ਤਾਂ ਵੋਟ ਪਾਉਣ ਦੇ। ਵੀਰੋ, ਮੈਂ ਵੋਟ ਆਪਣੇ ਬੱਚਿਆਂ ਵਾਸਤੇ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਮੰਗ ਰਿਹਾ। ਗਰੀਬੀਆਂ ਦੂਰ ਕਰਾਂਗੇ, ਨੌਕਰੀਆਂ ਦੇਵਾਂਗੇ, ਚੰਗੇ ਸਕੂਲ ਖੋਲਾਂਗੇ, ਚੰਗੇ ਹਸਪਤਾਲ ਹੋਣਗੇ, ਜੀਵਨ ਪੱਧਰ ਉੱਚਾ ਚੱਕਾਂਗੇ। ਤੁਸੀਂ ਸਾਰੇ ਲੱਗ ਜਾਓ, ਸਾਰੇ ਭਗਵੰਤ ਮਾਨ ਬਣ ਜਾਓ, ਸਾਰੇ ਕੇਜਰੀਵਾਲ ਬਣ ਜਾਓ, ਮੈਨੂੰ ਬੜੀ ਖੁਸ਼ੀ ਹੋਊਗੀ ਇਸ ਗੱਲ।